ਲੱਖ ਨਿਰੰਜਨ। ਓ ਲੱਖ ਨਿਰੰਜਨ। ਭਗਤਾ, ਕੀ ਗੱਲ, ਦਿਹਾੜੀ ਤੇ ਡਿਆ ਕਿ ਜਾਂ ਆਪਣੇ ਕੋਠੇ ਪਾਉਣ ਡਿਆ?
ਆਪਣੇ ਪਾਉਂਦੇ ਬਾਬਾ ਜੀ।
ਆਪਣੇ ਪਾਉਣ ਡਿਆ ਤੇ ਫਿਰ ਤੇਰੀ ਡਬਲ ਮੰਜ਼ਲੀ ਕੋਠੀ ਪੈ ਜੂ ਭਗਤਾ। ਸੌ ਰੁਪਈਆ ਦੇ ਬਾਬਿਆਂ ਨੇ ਪਹਾੜਾਂ ਵੱਲ ਨੂੰ ਜਾਣਾ, ਕਿਤੇ ਯਾਦ ਕਰੇਗਾ ਬਾਬਿਆਂ ਨੂੰ।
ਬਾਬਾ ਜੀ ਆਇਓ, ਬਹਿ ਜਾਓ ਥੱਲੇ।
ਇੱਥੇ ਆ ਜਾਈਏ?
ਹਾਂਜੀ।
ਓ ਲੱਖ ਨਿਰੰਜਨ।
ਬਾਬੇ ਨੂੰ ਤਾਂ ਮੈਂ ਹੀ ਪਾਉਣਾ ਅੱਜ ਫੁਲਕੇ। ਬਾਬਾ ਜੀ, ਉਹ ਤੇ ਸੱਪ ਵੇਖੀ, ਕੱਢੀਏ।
ਬੱਚਾ, ਕਿੱਥੇ ਸੱਪ ਵੜਿਆ?
ਆਹ ਨੁੱਕਰੇ ਵੜੀਏ।
ਬੱਚਾ, ਕਿੱਥੇ? ਇੱਥੇ ਸੱਪ ਵੜਿਆ?
ਇੱਥੇ ਵੜਿਆ ਨੁੱਕਰੇ, ਇਹ ਵੜਿਆ ਈ।
ਓ ਲੱਖ ਭੋਲਾ ਬਮ ਬਮ ਭੋਲੇ। ਬੱਚਾ, ਮੇਰੀ ਝੋਲੀ ਦੇ ਲਾਗੇ ਨਾ ਉਹ, ਕਿਤੇ ਇਹ ਨਾ ਹੋਵੇ ਉਹਦੇ ਚ ਸੱਪ ਨਿਕਲ ਜਾਵੇ।
ਬਾਬਾ ਹੈਗਾ ਵਾ?
ਆ ਸੱਪ ਰੱਖੇ ਆ, ਸੱਪ ਅਸੀਂ ਫੜਦੇ ਆ। ਦੀਨ ਜਾਓ। ਇੱਥੇ ਵੜਿਆ ਬੱਚਾ?
ਆਹੋ ਆਹੋ। ਕੋਈ ਸੱਪ ਨਿਕਲਣਾ ਆਇਆ।
ਕੀ ਗੱਲ ਬੱਚਾ, ਸੱਪ ਭੱਜ ਗਿਆ? ਉਹ ਬੀਨ ਸੁਣ ਕੇ ਸੱਪ ਭੱਜ ਗਿਆ।
ਕੀ ਤਾਂ ਬਾਬਾ ਤੇਰੀ ਝੋਲੀ 'ਚ ਨਹੀਂ ਵੜ ਜਾਣਾ।
ਉਹ ਬਾਬਾ, ਉਹਨੂੰ ਪਤਾ ਲੱਗ ਜਾਂਦਾ ਕਿ ਜੋਗੀ ਆ ਗਏ ਆ। ਸੱਪ ਪਹਿਲੋਂ ਇਹਨਾਂ ਨੂੰ ਧਰਤੀ ਵੇਲ ਦੇ ਜਾਂਦੀ ਹੈ, ਸੱਪ ਨਿਕਲ ਜਾਂਦੇ ਆ ਬੱਚਾ।
ਬਾਬਾ ਜੀ, ਤੁਸੀਂ ਬਹਿ ਜਾਓ।
ਇਹ ਬੱਚਾ, ਲੱਖ ਨਿਰੰਜਨ। ਬੱਚਾ, ਦੋ ਫੁਲਕੇ ਛਕਾ ਦੇ ਬਾਬਿਆਂ ਨੂੰ।
ਬਾਬਾ ਜੀ, ਛਕਾ ਦਿੰਨੇ ਆ, ਮੁਰਗਾ ਬਣਾਇਆ, ਖਾ ਲੈਨੇ ਆ।
ਮੁਰਗਾ ਬਣਾਇਆ?
ਉਹ ਵੀ ਦੇਸੀ।
ਦੇਸੀ।
ਹਾਂ।
ਕਦੀ ਕਦੀ ਛਕ ਲਈਦਾ ਬੱਚਾ, ਪਰ ਪਤਾ ਨਾ ਲੱਗੇ ਕਿਸੇ ਨੂੰ, ਕਿਉਂਕਿ ਜੋਗੀਆਂ ਦਾ ਤੈਨੂੰ ਪਤਾ ਘਰ ਘਰ ਜਾਣਾ ਹੁੰਦਾ। ਛਕ ਲਾਂਗੇ ਪੁੱਤ, ਕੋਈ ਗੱਲ ਨਹੀਂ।
ਮੁਰਗੇ ਨੂੰ ਹਲੇ ਟਾਈਮ ਲੱਗਣਾ, ਡੰਡੀ ਦਾ ਪਾਸੇ ਰੱਖਦੇ ਆ, ਇੱਟਾਂ ਸੁੱਟੀਏ।
ਇੱਟਾਂ ਤੇ ਚੱਲ ਕੋਈ ਨਹੀਂ, ਲਾ ਲੈਨੇ ਘੜੀ ਆਪਾਂ ਲਾ ਲੈਨੇ ਆ, ਕੋਈ ਗੱਲ ਨਹੀਂ। ਕਿੰਨੀ ਕੁ ਦੇਰ ਲੱਗੂ ਪੁੱਤ?
ਲੱਗ ਜਾਣਾ ਹਲੇ ਅੱਧਾ ਘੰਟਾ।
ਚੱਲ ਪੁੱਤ, ਆਪਾਂ ਦਸ ਮਿੰਟ ਲਾ ਲੈਨੇ ਆ। ਬੱਚਾ, ਕਿੰਨੀ ਕੁ ਦੇਰ ਆ ਬੱਚਾ?
ਉਹ ਲੈ ਭਾਂਡਿਆ ਵਾ, ਆ ਮਾੜੀ ਜਿਹੀ ਮਿੱਟੀ ਪੱਧਰੀ ਕਰਨੀ, ਉਹ ਵੀ ਕਰ ਦਿੰਦੇ, ਕਰ ਦੋ।
ਆ ਮਿੱਟੀ ਪੱਧਰੀ ਕਰਨੀ ਆ?
ਹਾਂ।
ਇਹ ਬੱਚਾ ਕਿਉਂ ਸੁੱਟਣੀ ਆ?
ਆਉ ਉਹਨੂੰ ਕਰ ਦੋ ਪੱਧਰੀ।
ਮੈਂ ਕਰਦਾ ਤੇ ਪੁੱਤ ਜਾ ਵੇਖ ਕੇ ਆ ਕਿੰਨੀ ਕੁ ਦੇਰ ਆ।
ਹਲੇ ਲੱਗਣਾ ਟਾਈਮ।
ਹਾਂ ਬੱਚਾ।
ਹਲੇ ਟਾਈਮ ਲੱਗਣਾ ਵਾ।
ਕਿੰਨਾ ਕੁ ਟਾਈਮ ਲੱਗਣਾ ਪੁੱਤ?
ਲੱਗਣੇ ਹਲੇ ਅੱਧਾ ਘੰਟਾ ਹੋਰ।
ਅੱਧਾ ਘੰਟਾ ਲੱਗਣਾ, ਕੋਈ ਗੱਲ ਨਹੀਂ, ਆਪਾਂ ਲਾ ਲੈਨੇ, ਦਸ ਮਿੰਟ ਲਾ ਲੈਨੇ। ਇੱਥੋਂ ਕਿਤੇ ਘੁੱਟ ਮਿਲ ਵੀ ਜਾਂਦੀ ਆ ਕਿ ਨਹੀਂ?
ਮਿਲ ਜਾਂਦੀ, ਲਿਆ ਦਾਂਗੇ, ਪਹਿਲਾਂ ਤੂੰ ਹਾਂ ਕਰ।
ਪੁੱਤ, ਉਹ ਵੀ ਕਰੀ ਸਾ ਜੱਟ ਦਾ ਜੁਗਾੜ, ਕੋਈ ਨਹੀਂ, ਮੈਂ ਦੇ ਦੂੰਗਾ ਤਾਂ।
ਬਾਬਾ, ਤੂੰ ਤੇ ਟੋਏ ਪਾਈ ਨਾ, ਉਧਰ ਨੂੰ ਪੱਧਰੀ ਕਰ।
ਬੱਚਾ, ਹੁਣ ਤੇ ਬੇਵਸੀ ਹੋ ਗਈ, ਹੁਣ ਤਾਂ ਬਹੁਤ ਜ਼ੋਰ ਲਾਤਾ ਬਾਬਿਆਂ ਨੇ। ਹੁਣ ਤੇ ਬੱਚਾ ਐਂ ਕਰ, ਘੁੱਟ ਪਾਣੀ ਫੜ ਬੱਚਾ।
ਬਾਬਾ, ਪਾਣੀ ਦੇ ਲਿਆਉਣੇ ਆ। ਆਹ ਬੀਨ ਸੱਪ ਕੱਢਣ ਵਾਲੀ ਆ।
ਤਾਂ ਹੋਰ ਇਹ ਕਿਹੜੀ ਚਾਹ ਠੰਡੀ ਕਰਨ ਵਾਲੀ ਹੈ ਬੱਚਾ? ਫੂਕਾ ਮਾਰ ਕੇ ਕਿਤੇ ਚਾਹ ਥੋੜੀ ਠੰਡੀ ਕਰੀ ਦੀ। ਜਾ ਪਾਣੀ ਫੜ ਮੇਰਾ ਬੱਚਾ।
ਉਹ ਬਾਬਾ ਇਹ ਚੱਲ ਚੱਲਿਆ, ਮੁਰਗਾ ਬਣ ਜੇ ਲੱਗਾ ਈ।
ਅਬ ਮੈਂ ਕੱਲੇ ਖਾਈ ਭਾਜੋ ਛਿੰਦਿਆ, ਕੰਮ ਖਤਰੇ ਵਾਲਾ ਈ।
ਬਾਬਾ ਆਇਆ ਆਇਆ ਬਾਬਾ।
有人。